ਸੋ ਦੋਸਤੋ, ਸਾਉਣ ਦਾ ਮਹੀਨਾ ਚੱਲ ਰਿਹਾ। ਅੱਜ ਮੋਰਿੰਡਾ ਵਾਸੀਆਂ ਤੋਂ ਪੁੱਛਾਂਗੇ ਕਿ ਸਾਉਣ ਦੇ ਮਹੀਨੇ ਬਾਰੇ ਉਹ ਕੀ ਕੁਝ ਜਾਣਦੇ ਆ ਤੇ ਕੀ ਇਹਦੀ ਮਹੱਤਤਾ ਹੈ ਤੇ ਕੀ ਮਹਾਨਤਾ ਹੈ।
ਸਾਵਣ ਦੇ ਮਹੀਨੇ 'ਚ ਮੀਂਹ ਜ਼ਿਆਦਾ ਪੈਂਦੇ ਨੇ ਜੀ। ਤੀਆਂ ਦਾ ਤਿਉਹਾਰ ਹੁੰਦਾ, ਲੋਕ ਆਪਣੀਆਂ ਕੁੜੀਆਂ ਨੂੰ ਸੰਧਾਰੇ ਦੇ ਕੇ ਆਉਂਦੇ ਨੇ ਸਾਉਣ ਦੇ ਮਹੀਨੇ 'ਚ।
ਪੂਜਾ ਪਾਠ ਹੁੰਦੀ ਹੈ।
ਹਾਂ, ਹੋਰ?
ਔਰ
ਹਾਂ, ਹੋਰ, ਹੋਰ, ਹੋਰ?
ਵਰਤ ਰਹਿੰਦੇ ਹੈ।
ਵਰਤ, ਵਰਤ, ਅੱਛਾ।
ਹਾਂਜੀ।
ਦੱਸ ਸਾਉਣ ਦੇ ਮਹੀਨੇ ਬਾਰੇ।
ਸਾਉਣ ਦੇ ਮਹੀਨੇ ਵਿੱਚ ਵੀਰੇ ਚਾਲੇ ਵੀ ਸ਼ੁਰੂ ਹੋ ਜਾਂਦੇ ਆ ਮਾਤਾ ਦੇ, ਤੇ ਇਹਨਾਂ ਦੇ ਜਲ ਵੀ ਚੜਾਇਆ ਜਾਂਦਾ ਇਹਨਾਂ ਦਾ।
ਸਾਉਣ ਦੇ ਮਹੀਨੇ ਵਿੱਚ ਹੀ ਆਪਣਾ ਬਾਰਿਸ਼ ਹੁੰਦੀ ਜ਼ਿਆਦਾ, ਭੋਲੇਨਾਥ ਦੇ ਜਲ ਚੜ੍ਹਾਇਆ ਜਾਂਦਾ ਹੈ।
ਭਾਟੀਆ ਸਾਹਿਬ, ਸਾਉਣ ਦਾ ਮਹੀਨਾ ਚੱਲ ਰਿਹਾ, ਥੋੜੀ ਉਹਦੀ ਮਹੱਤਤਾ ਤੇ ਮਹਾਨਤਾ ਦੱਸਿਓ ਜੀ, ਤੁਹਾਨੂੰ ਜੋ ਕੁਝ ਪਤਾ ਹੈ।
ਸਾਉਣ ਦੇ ਮਹੀਨੇ 'ਚ ਲੋਕੀ ਲੰਗਰ ਲਾਉਂਦੇ ਹਨ ਬਹੁਤ, ਜਾਂਦੇ ਆ ਜੀ।
ਠੀਕ ਹੈ ਜੀ। ਹਾਂ।
ਇਹ ਤੀਆਂ ਕਰਕੇ, ਤਿਉਹਾਰ ਕਰਕੇ ਬਹੁਤ ਵਧੀਆ ਸਾਉਣ ਦਾ ਮਨਾਉਂਦੇ ਆ ਜੀ ਇਹ।
ਸਹੀ ਬਾਤ ਹੈ ਜੀ, ਸਹੀ ਬਾਤ ਹੈ।
ਸੋ ਇਸ ਬਾਰੇ ਮੈਨੂੰ ਇੰਨੀ ਨੌਲੇਜ ਹੈ ਜੀ, ਮਾਤਾ ਦੇ ਲੰਗਰ ਲੱਗਦੇ ਆ ਜੀ, ਸਾਰੇ ਨਰਾਤੇ ਲੰਗਰ ਲਾਉਂਦੇ, ਬਾਜ਼ਾਰ 'ਚ ਲੰਗਰ ਲਾਉਂਦੇ ਸਾਉਣ ਦੇ ਮਹੀਨੇ ਕਰਕੇ।
ਹੋਰ ਗੱਬਰ ਜੀ, ਕਿਆ ਹਾਲ ਚਾਲ ਹੈ?
ਵਧੀਆ ਜੀ, ਹੋਰ ਠੀਕ ਠਾਕ?
ਤੁਹਾਡੇ ਕਿਆ ਵਿਚਾਰ ਆ ਸਾਉਣ ਦੇ ਮਹੀਨੇ ਬਾਰੇ? ਅੱਜ ਸਾਰੇ ਮੋਰਿੰਡੇ ਵਾਸੀਆਂ ਨੇ।
ਮਹੀਨੇ ਵਿੱਚ ਮੱਥਾ ਟੇਕਣ ਜਾਂਦੇ ਆ ਮਾਤਾ ਨੈਣਾ ਦੇਵੀ ਦੇ।
ਠੀਕ ਹੈ ਜੀ।
ਉਹਦੇ ਬਾਅਦ ਲੰਗਰ ਲੱਗਦੇ ਆ ਥਾਂ ਥਾਂ, ਲੋਕ ਲੰਗਰ ਛਕਦੇ ਆ, ਮੱਥਾ ਟੇਕ ਕੇ ਸ਼ਰਧਾ ਨਾਲ ਆਉਂਦੇ ਆ ਆਪਣੇ ਘਰ ਨੂੰ।
ਠੀਕ ਹੈ ਜੀ।
ਔਰ ਘਰ ਦੇ ਵਿੱਚ ਸਾਨੂੰ ਕਹੀ ਜਾਂਦੇ, ਭਾਈ ਅਸੀਂ ਕੜ੍ਹੀ ਨਹੀਂ ਬਣਾਉਣੀ, ਲੰਗਰਾਂ 'ਚ ਫੁੱਲ ਬਣਦੀ ਆ।
ਲੰਗਰਾਂ 'ਚ ਬਣਦੀ।
ਹਾਂ, ਲੰਗਰਾਂ 'ਚ ਬਣਦੀ ਆ, ਘਰ 'ਚ ਬਣਾਉਂਦੇ ਨਹੀਂ, ਪਤਾ ਨਹੀਂ ਕਿਆ ਗੱਲਬਾਤ ਹੈ, ਇਹਦੇ ਬਾਰੇ ਸਾਨੂੰ ਨੌਲੇਜ।
ਸਾਉਣ ਦੇ ਮਹੀਨੇ 'ਚ ਵੈਸੇ ਤਾਂ ਜੀ ਆਪਣਾ ਜਿਹੜੇ ਭੋਲੇਨਾਥ ਦੇ ਦਿਨ ਚੱਲ ਰਹੇ ਆ, ਵਰਤ ਰੱਖਦੇ ਨੇ। ਸੋ ਉਹਨਾਂ ਦੇ ਸੇਵਾ ਹੁੰਦੀ ਹੈ, ਉਹਨਾਂ ਦੇ ਸਵਾ ਮਹੀਨੇ ਦੇ ਵਰਤ ਰੱਖੇ ਜਾਂਦੇ ਨੇ ਸਾਉਣ ਭਾਦੋ ਦੇ।
ਠੀਕ ਹੈ।
ਤੇ ਉਹਨਾਂ ਦੀ ਮਾਨਤਾ ਕੀਤੀ ਜਾਂਦੀ ਹੈ।
ਤੀਆਂ ਵੀ ਹੁੰਦੀਆਂ ਨਾ?
ਤੀਆਂ ਹੁੰਦੀਆਂ ਨੇ, ਹਾਂਜੀ।
ਠੀਕ ਹੈ। ਜਿੱਕਣ ਕਿ ਖਾਣ ਪੀਣ ਚ ਕਿਆ ਪਰਹੇਜ਼ ਹੁੰਦੇ ਆ ਮਹੀਨੇ ਦੇ?
ਖਾਣ ਪੀਣ ਦੇ ਵਿੱਚ ਦੇਖੋ ਜੀ, ਫਲ ਫਰੂਟ ਤੇ ਜ਼ਿਆਦਾ ਜ਼ੋਰ ਦਿੱਤਾ ਜਾਂਦਾ, ਜਿਵੇਂ ਲਸਣ ਪਿਆਜ਼ ਇਹ ਬੰਦ ਕਰ ਦਿੰਦੇ ਨੇ ਜਿਨ੍ਹਾਂ ਦੇ ਵਰਤ ਵਗੈਰਾ ਹੁੰਦੇ ਨੇ।
ਇਹਦਾ ਕਾਰਨ ਪਿੱਛੇ ਕਿਆ ਹੈ?
ਕਾਰਨ ਲਸਣ ਪਿਆਜ਼ ਦਾ ਇਹ ਹੈ ਕਿ ਮਤਲਬ ਇਹ ਜਿਹੜਾ ਆਪਣੇ ਜਿਵੇਂ ਆਪਣਾ ਕਾਮ, ਕ੍ਰੋਧ, ਲੋਭ, ਇਹ ਚੀਜ਼ ਦੇ ਵਿੱਚ ਵਰਿੱਧੀ ਕਰਦਾ ਹੈ ਜਿਹੜਾ ਲਸਣ ਪਿਆਜ਼ ਹੈ।
ਚੱਲਦਾ ਕਿ ਸਭ ਨੂੰ ਪਤਾ ਹੀ ਹੈ ਜੀ, ਉਰੇ ਬਸ ਮਾਤਾ ਦੇ ਮੇਲੇ ਚੱਲਦੇ।
ਠੀਕ ਹੈ। ਤੀਆਂ ਵੀ ਹੁੰਦੀਆਂ?
ਤੀਆਂ ਵੀ ਹੁੰਦੀਆਂ।
ਹੋਰ ਕੋਈ ਮਹੱਤਤਾ ਜਿਹੜੀ ਤੁਹਾਨੂੰ ਪਤਾ ਹੋਵੇ?
ਬਸ ਫਿਲਹਾਲ ਤਾਂ ਇੰਨਾ ਕੁ ਪਤਾ।
ਕਿਆ ਕੁਝ ਕਰਨਾ, ਕਿਆ ਕੁਝ ਨਹੀਂ ਕਰਨਾ ਇਹ ਮਹੀਨੇ 'ਚ?
ਨਹੀਂ।
ਸਾਉਣ ਦੇ ਮਹੀਨੇ ਬਾਰੇ ਤੈਨੂੰ ਕਿਆ ਪਤਾ, ਇਹਦੀ ਕਿਆ ਮਹੱਤਤਾ ਹੁੰਦੀ ਹੈ?
क्या जी, क्या मतलब?
ਸਾਵਨ ਕਾ ਮਹੀਨਾ ਚੱਲਦਾ ਜਿਹੜਾ। ਹਾਂ।
ਸਾਵਣ ਤੇ ਰੱਖੜੀ ਹੁੰਦੀ ਹੈ।
ਰੱਖੜੀ ਹੁੰਦੀ, ਹੋਰ ਤੀਆਂ ਦੇ ਤਿਉਹਾਰ ਹੁੰਦੇ?
ਤੀਆਂ ਦੇ ਹੁੰਦੇ।
ਹੋਰ?
ਬਸ ਆਹੀ ਦੋ ਹੀ ਤਿਉਹਾਰ ਹੁੰਦੇ, ਤੀਆਂ।
ਹੋਰ ਜ਼ਿਆਦਾ ਨਹੀਂ ਪਤਾ ਹੈ?
ਹਾਂ, ਦੋ ਹੀ ਆ।
ਹਾਂਜੀ ਸਾਹਿਬ, ਸਾਵਣ ਦੇ ਮਹੀਨੇ ਬਾਰੇ ਦੱਸੋ ਵੀ ਕਿਆ ਖਾਸ ਗੱਲ ਹੈ ਸਾਉਣ ਦੇ?
ਸਾਵਣ ਦੇ ਮਹੀਨੇ 'ਚ ਦੇਖੋ ਜੀ, ਇੱਕ ਤਾਂ ਸ਼ਿਵ ਜੀ ਦੇ ਮਾਤਰਾ ਜ਼ਿਆਦਾ ਹੁੰਦੀ ਹੈ ਜੀ, ਲੋਕ ਜ਼ਿਆਦਾ ਮਾਨਤਾ ਕਰਦੇ ਆ ਤੇ ਲੰਗਰ ਜ਼ਿਆਦਾ ਲੱਗਦੇ ਆ। ਹੈਂ ਜੀ, ਮਾਤਾ ਦੀ ਪੂਜਾ ਜ਼ਿਆਦਾ ਹੁੰਦੀ ਹੈ ਇਹ ਮਹੀਨੇ ਦੇ ਵਿੱਚ। ਤੇ ਇੱਕ ਕੜ੍ਹੀ ਨਹੀਂ ਬਣਦੀ ਜੀ। ਅੱਛਾ। ਤੇ ਲੋਕ ਆਹ ਮੀਟ ਮੂਟ ਘੱਟ ਖਾਂਦੇ ਆ ਜੀ ਇਹਦੇ 'ਚ, ਸ਼ਰਾਬਾਂ ਸ਼ਰੂਬਾਂ ਘੱਟ ਚੱਲਦੀਆਂ ਇਹਦੇ 'ਚ।
ਠੀਕ ਹੈ।
ਹਾਂਜੀ।
ਹੋਰ ਕੋਈ ਗੱਲ?
ਬਾਕੀ ਜੀ ਹੋਰ ਆਹ ਤੀਆਂ ਦਾ ਤਿਉਹਾਰ ਚੱਲ ਰਿਹਾ ਜੀ, ਰੱਖੜੀਆਂ ਰੁੱਖੜੀਆਂ, ਜ਼ਿਆਦਾ ਰੌਣਕ ਮੇਲਾ ਚੱਲ ਰਿਹਾ ਇਹਦੇ ਬਾਜ਼ਾਰ ਦੇ ਵਿੱਚ ਜੀ।
ਸਭ ਤੋਂ ਪਹਿਲਾਂ ਜੀ ਜੈ ਮਾਤਾ ਦੀ। ਤੇ ਸੰਗਤਾਂ ਨੂੰ ਬਹੁਤ ਉਤਸ਼ਾਹ ਹੁੰਦਾ ਹੈ ਮਾਤਾ ਰਾਣੀ ਦੇ ਚਾਲੇ ਦਾ। ਇਹ ਦਿਨ ਜਿਹੜੇ 7 ਦਿਨ ਹੁੰਦੇ ਆ ਜੀ, 8 ਦਿਨ, ਤੇ ਬਹੁਤ ਹੀ ਮਹੱਤਵਪੂਰਨ ਹੁੰਦੇ ਆ। ਮਾਤਾ ਦੀ ਜੈ ਜੈਕਾਰ ਜੀ ਤੇ ਮਾਤਾ ਰਾਣੀ ਦੇ ਮੰਦਿਰ ਤੇ ਬੜੀਆਂ ਰੌਣਕਾਂ ਲੱਗਦੀਆਂ ਤੇ ਬਹੁਤ ਹੀ ਦੂਰੋਂ ਦੁਰਾਡੇ ਤੋਂ
सावन के महीने से प्याज नहीं खाते हैं, लहसुन नहीं खाते हैं।
प्याज लहसुन नहीं खाते?
हाँ जी, हमारे में तो नहीं खाते हैं, पुराने बुजुर्गों में चले आ रहे हैं, मनाते हैं।
ਹੋਰ ਕਿਆ ਕੁਝ ਹੁੰਦਾ?
बस हम लोग तो यही जानते हैं।
ਆਹੀ ਪਤਾ ਹੈ।
हाँ, फल फ्रूट खाओ।
ਫਲ ਫਰੂਟ ਖਾਓ।
शिव पुराण के अनुसार श्रावण मास में भगवान विष्णु योग निद्रा में चले जाते हैं और शिव ही स्वयं जल है, इसलिए जल कर से अभिषेक करने का, श्रावण मास में जल से अभिषेक करने का शिव पुराण के अनुसार बहुत बड़ा महत्व कहा गया है।